ਦੇਖੋ ਗੁਰਦੁਆਰਾ ਕਿੰਨਾ ਵਧੀਆ ਸਜਿਆ ਹੋਇਆ ਅੱਜ।
ਠੰਡਾ ਹੈ, ਸਵਾਦ ਆ, ਪੀ ਲਾ। ਸਬਜ਼ੀਆਂ ਦੀ ਲੱਗੀ ਹੋਈ ਆ ਸਟਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ, ਕਿਉਂਕਿ ਮੈਨੂੰ ਛੁੱਟੀਆਂ ਹੋ ਗਈਆਂ ਤੀਆਂ। ਮੈਂ ਦਰਸ਼ਨ ਕਰਨ ਚੱਲਿਆ ਗੁਰਦੁਆਰਾ ਸਾਹਿਬ।
ਚੱਲੇ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਗੁਰਸਾਹਿਬ ਵੀ ਬਹੁਤ ਸੋਹਣਾ ਤਿਆਰ ਹੋਇਆ ਵਾ। ਤੁਹਾਨੂੰ ਵੀ ਸਾਰਿਆਂ ਨੂੰ ਅੱਜ ਦਰਸ਼ਨ ਕਰਾਉਣੇ ਆ। ਇਹਨੂੰ ਵੀ ਛੁੱਟੀਆਂ ਹੋ ਗਈਆਂ। ਮੌਸਮ ਵੀ ਅੱਜ ਬਹੁਤ ਵਧੀਆ। ਗੁਰਸਾਹਿਬ ਬੈਠੋ, ਚਲੋ ਵਿੱਚ। ਮੌਸਮ ਵੀ ਅੱਜ ਵਧੀਆ ਹੋਇਆ ਵਾ। ਛੁੱਟੀਆਂ ਵਿੱਚ ਚਲੋ ਐਵੇਂ ਹੁੰਦਾ, ਲਾਹਾ ਹੁੰਦਾ ਗੁਰੂ ਘਰ ਜਾਣ ਦਾ, ਦਰਸ਼ਨ ਕਰਨ ਦਾ। ਚਲੋ ਚੱਲਦੇ ਆਪਾਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹੁਣ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ 'ਚ। ਹੁਣ ਆਪਾਂ ਅੰਦਰ ਚੱਲੇ ਹਾਂ ਦਰਸ਼ਨ ਕਰਨ।
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜਿਹ। ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕੇ। ਨਾਮ ਕਥੈ ਕਵਨ ਕਰਮ ਨਾਮ ਬਰਨਤ ਸੁਮਤ ਦੀਨਨ ਕੀ ਪ੍ਰਤਪਾਲ ਕਰੈ, ਨਿਤ ਸੰਤ ਉਬਾਰ ਦੁਨੀ ਅੰਗਾਰ। ਪਸ਼ ਪਸ਼ੂ ਨਗ ਨਾਗ ਨਰਾਧਪ ਸਰਪ ਸਮੈ ਸਭ ਕੋ ਪ੍ਰਤਪਾਰੈ। ਭੋਗਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ, ਪਰ ਦੇਤ ਨਾ ਹਾਰੈ। ਦੇਖਤ ਹੈ ਪਰ ਦੇਤ ਨਾ ਹਾਰੈ। ਵਾਹਿਗੁਰੂ, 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 ਵਾਹਿਗੁਰੂ ਪਿਆਰਾ ਵਾਹਿਗੁਰੂ, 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 ਕਿਰਪਾ ਵਾਹਿਗੁਰੂ।
ਹੈਲੋ, ਟੇਕ ਲਿਆ ਮੱਥਾ? ਸੁਸਤ ਹੋਈ ਹੋਈ ਆ,
ਬਹੁਤ ਠੀਕ ਹੈ। ਬਹੁਤ ਸੁਸਤ ਹੋਈ ਹੋਈ ਹੈ।
ਸੁਸਤ ਹੋਈ ਹੈ।
ਥੱਕ ਗਈ।
ਮੈਂ ਠੇਲੇ ਤੇ ਵੀ ਇਹ ਸੁਸਤੀ ਰਹਿ ਰਹੀ ਹੈ, ਪਤਾ ਨਹੀਂ।
ਤਾਂ ਕਰਕੇ ਸੁਸਤ ਹੋਈ ਕਿ ਤੁਸੀਂ ਸੁਸਤ ਆ ਨਾ ਅੱਜ, ਦੋਵੇਂ ਸੁਸਤ ਭੈਣ ਭਰਾ।
ਪੀਲਾ ਠੰਡਾ ਠੰਡਾ
ਪੀ ਲੈ ਬਈ, ਬਹੁਤ ਟੇਸਟੀ ਆ ਬਈ, ਇਹ ਪੀਣਾ ਨਹੀਂ ਚਾਹੁੰਦੀ।
ਠੰਡਾ ਹੈ, ਸਵਾਦ ਆ, ਪੀ ਲਾ।
ਬਹੁਤ ਟੇਸਟੀ। ਨਹੀਂ, ਇੰਡੀਆ ਵੀ ਗੁਰਦੁਆਰੇ ਚ ਬਹੁਤ ਹੀ
ਗੁਰਦੁਆਰੇ ਸਾਡੇ ਛਬੀਲ ਲਾਉਂਦੇ ਸੀ, ਇੱਥੇ ਵੀ ਲੱਗੀ ਹੋਈ ਛਬੀਲ।
ਹੂੰ। ਛਬੀਲ ਲੱਗੀ ਹੋਈ ਆ
ਦੇਖੋ ਗੁਰਦੁਆਰਾ ਕਿੰਨਾ ਵਧੀਆ ਸਜਿਆ ਹੋਇਆ ਅੱਜ।
ਸਾਹਮਣੇ। ਉਹ ਆਪਣੇ ਇੰਡੀਅਨ ਜਿਵੇਂ ਸਬਜ਼ੀਆਂ ਵਗੈਰਾ ਮਿਲਦੀਆਂ, ਸਬਜ਼ੀਆਂ ਦੀ ਲੱਗੀ ਹੋਈ ਆ ਸਟਾਲ। ਸਾਰੀਆਂ ਸਬਜ਼ੀਆਂ ਇੱਥੋਂ ਜਿਵੇਂ ਆਪਣੇ ਇੰਡੀਅਨ ਆਉਣੇ, ਸਾਰੀਆਂ ਸਬਜ਼ੀਆਂ ਮਿਲਦੀਆਂ। ਹੁਣ ਸਾਹਮਣੇ ਜਾ ਕੇ ਦੇਖਦੇ ਆ। ਆਪਾਂ ਨੇ ਹੁਣ ਕਰ ਲਏ ਦਰਸ਼ਨ, ਹੁਣ ਆਪਾਂ ਚੱਲੇ ਆ ਘਰ ਨੂੰ। ਗੁਰਸਾਹਿਬ ਬੈਠਣ ਲੱਗਿਆ ਗੱਡੀ 'ਚ। ਬਹੁਤ ਸੋਹਣੇ ਦਰਸ਼ਨ ਹੋਏ ਅੱਜ।
ਬਹੁਤ ਮਜ਼ਾ ਆਇਆ। ਨਾਲੇ ਅੱਜ ਮੈਂ ਆਪਣੀ ਫੇਵਰਟ ਸਬਜ਼ੀ ਵੀ ਲਈ ਹੈ, ਭਿੰਡੀ, ਜਿਹੜੀ ਮੇਰੀ ਬਹੁਤ ਫੇਵਰਟ ਆ।
ਗੁਰਸਾਹਿਬ ਨੇ ਆਪਣੀ ਸਬਜ਼ੀ ਲਈ ਫੇਵਰੇਟ।
ਚਲੋ ਹੁਣ ਘਰ ਚੱਲਦੇ ਆ। ਤੁਹਾਨੂੰ ਜੇ ਮੇਰੀ ਆ ਵੀਡੀਓ ਵਧੀਆ ਲੱਗੀ ਤਾਂ ਫਿਰ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। Bye bye.